ਅੱਜ ਅਸੀਂ ਪਹੁੰਚੇ ਹਾਂ ਮਹਾਂਕਾਲੀ ਮੰਦਰ, ਨਹਿਰੂ ਕਲੋਨੀ, ਤੇ ਇਸ ਮੰਦਰ ਦੀ ਜਿਹੜੀ ਹੈ ਬਹੁਤ ਹੀ ਮਾਨਤਾ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੀ ਵੀ ਸੰਗਤ ਇੱਥੇ ਆਉਂਦੀ ਹੈ, ਉਸ ਨੂੰ ਉਹਦੀ ਮਨਚਾਹੀ ਮੁਰਾਦ ਮਿਲਦੀ ਹੈ। ਸੋ ਸਾਡੇ ਵਿੱਚ ਸੰਗਤ ਵਿੱਚੋਂ ਹੀ ਇੱਕ ਇੱਥੇ ਭੈਣ ਜੀ ਮੌਜੂਦ ਨੇ। ਕੀ ਨਾਮ ਹੈ?
ਮੀਨਾ ਕੁਮਾਰੀ ਸਰ।
ਇਹ ਕਿੰਨੇ ਚਿਰ ਤੋਂ ਤੁਸੀਂ ਮੰਦਰ ਆ ਰਹੇ ਹੋ?
ਹਾਂ, 12 ਸਾਲ ਹੋ ਗਏ ਜੇ।
ਅੱਛਾ ਜੀ।
ਹਾਂਜੀ।
ਤੇ ਸੁਣਿਆ ਚ ਆਇਆ ਕਿ ਜਿਹੜਾ ਵੀ ਇੱਥੇ ਆਉਂਦਾ ਉਹਦੀ ਮੁਰਾਦ ਪੂਰੀ ਹੋ ਜਾਂਦੀ, ਕੀ ਸੱਚ ਗੱਲ ਹੈ?
ਹਾਂਜੀ ਸਰ, ਬਿਲਕੁਲ ਸੱਚੀ ਹੈ ਔਰ ਇਹ ਚੀਜ਼ ਮੇਰੇ ਨਾਲ ਵੀ ਬੀਤੀ ਹੋਈ ਜੇ। ਸਰ, ਮੈਂ ਕਾਫੀ ਦੇਰ ਪਹਿਲੇ ਆਈ ਸੀ ਇੱਥੇ ਤੇ ਮੇਰੀ ਜੌਬ ਨਹੀਂ ਸੀਗੀ ਸਰ। ਅੱਛਾ। ਸੁਣਿਆ ਸੀ, ਪਰ ਇੱਥੇ ਆਈ ਹਾਂ ਤੇ ਬਹੁਤ ਕੁਝ ਮੰਨਿਆ ਕਿ ਚਲੋ ਇਹ ਹੈ, ਉਹ ਹੈ, ਬੜੀ ਕੋਸ਼ਿਸ਼ ਕੀਤੀ। ਤੇ ਸਰ, ਇੱਕ ਟੈਸਟ ਸੀ, ਉਹ ਟੈਸਟ ਕਰ ਮੇਰੀ ਜੌਬ ਨਹੀਂ ਸੀ ਸਰ ਲੱਗ ਪਾ ਰਹੀ। ਸਰ, ਮੈਨੂੰ ਇੱਕ ਹਫ਼ਤਾ ਵੀ ਨਹੀਂ ਸੀ ਹੋਇਆ ਕਿ ਮਾਤਾ ਜੀ ਨੇ ਮੈਨੂੰ ਕਿਹਾ ਕਿ ਜਾ, ਤੇਰੇ ਟੈਸਟ ਕਲੀਅਰ ਹੋ ਜਾਣਾ ਤੇ ਤੇਰੀ ਜੌਬ ਵੀ ਕਨਫਰਮ ਹੈ। ਸਰ, ਦੋ ਟੈਸਟਾਂ ਦੀ ਰਿਕੁਆਇਰਮੈਂਟ ਸੀ ਤੇ ਮੇਰੇ ਦੋਨੋਂ ਦੋਨੋਂ ਸਰ ਕਲੀਅਰ ਹੋ ਗਏ ਤੇ ਸਰ ਮੇਰੀ ਨੌਕਰੀ ਵੀ ਲੱਗ ਗਈ। ਉਸ ਦਿਨ ਤੋਂ ਬਾਅਦ ਸਰ ਮੇਰਾ ਵਿਸ਼ਵਾਸ ਬਹੁਤ ਪੱਕਾ ਹੋ ਗਿਆ। ਬਾਕੀ ਸਰ, ਮੇਰੀ ਅੱਖਾਂ ਦੇ ਸਾਹਮਣੇ ਬੜੇ ਲੋਕੀ ਆਉਂਦੇ ਹੈ, ਬੜੇ ਚਮਤਕਾਰ ਦੇਖਦੇ ਹਾਂ, ਕਿਸ ਤਰ੍ਹਾਂ ਲੋਕੀ ਇੱਥੇ ਟੁੱਟੇ ਹੋਏ ਆਉਂਦੇ ਹੈ ਤੇ ਸਭ ਕੁਝ ਉਹਨਾਂ ਨੂੰ ਮਿਲਦਾ ਹੈ। ਤੇ ਬਸ ਸਰ, ਇੱਕੋ ਚੀਜ਼ ਦੀ ਕਮੀ ਹੈ, ਵਿਸ਼ਵਾਸ ਦੀ। ਅੱਛਾ। ਅਗਰ ਵਿਸ਼ਵਾਸ ਰੱਖਾਂਗੇ ਤੇ ਸਰ ਸਭ ਕੁਝ ਮਿਲੇਗਾ। ਜੀ। ਤੇ ਅੰਤ 'ਚ ਸਰ ਮੈਂ ਉਹੀ ਕਹਿਣਾ ਚਾਹੂੰਗੀ ਕਿ ਮੇਰਾ ਨਾਮ, ਮੇਰਾ काम हो रहा है और तेरा नाम चल रहा है। ਬਸ ਤੁਹਾਡੇ ਨਾਮ ਦੇ ਸਹਾਰੇ ਸਰ ਮੈਨੂੰ ਬਹੁਤ ਕੁਝ ਮਿਲ ਰਿਹਾ ਹੈ ਤੇ ਮੈਂ ਧੰਨਵਾਦ ਹਾਂ ਦੇਵਾ ਜੀ ਦੀ ਤੇ ਇਸ ਮੰਦਿਰ ਦੀ, ਜਿਸ ਦੀ ਬਦੌਲਤ ਅੱਜ ਮੈਂ ਆਪਣੀ ਇਸ ਜਗ੍ਹਾ ਤੇ ਖੜੀ ਹਾਂ। ਜੈ ਮਾਤਾ ਦੀ।
ਸਾਡੇ ਨਾਲ ਹੋਰ ਸੰਗਤ ਵੀ ਇੱਥੇ ਮੌਜੂਦ ਹੈ, ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਜੇ ਕੁਮਾਰ ਹੈ।
ਕਿੰਨੇ ਚਿਰ ਤੋਂ ਤੁਸੀਂ ਮੰਦਰ ਆ ਰਹੇ ਹੋ?
ਮੈਂ ਐਕਚੁਅਲੀ ਮਾਤਾ ਜੀ ਦਾ ਛੋਟਾ ਬ੍ਰਦਰ ਹੈਗਾ।
ਅੱਛਾ ਜੀ।
ਤੇ ਮਾਤਾ ਜੀ ਨੇ ਤਾਂ ਬਚਪਨ ਤੋਂ ਹੀ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਮਹਾਰਾਣੀ ਦੇ ਸਪੁਰਦ ਕੀਤੀ ਹੋਈ ਨੇ। ਤੇ ਉਹ ਹਮੇਸ਼ਾ ਇਸੀ ਲਗਨ 'ਚ ਰਹੇ ਨੇ ਹਮੇਸ਼ਾ ਹੀ। ਤੇ ਅਸੀਂ ਆਪ ਉਹਨਾਂ ਦੇ ਗੁਰੂ ਧਾਰਨਾ ਕੀਤੀ ਹੋਈ ਹੈ ਤੇ ਅਸੀਂ ਆਪ ਉਹਨਾਂ ਕੋਲ ਨਾਮ ਦਕਸ਼ਾ ਲਈ ਹੋਈ ਹੈ। ਸਾਨੂੰ ਵੀ, ਅਸੀਂ ਮਹਾਰਾਣੀ ਦੀ ਇੱਥੇ ਸੇਵਾ ਕਰਦੇ ਰਹਿੰਦੇ ਹਾਂ ਤੇ ਜੋ ਅੱਜ ਤੱਕ ਮੰਗਿਆ ਉਹ ਸਭ ਕੁਝ ਮਿਲਿਆ ਹੈ।
ਸੁਣਨ ਚ ਆਇਆ ਕਿ ਬਹੁਤ ਚਮਤਕਾਰੀ ਮੰਦਰ ਹੈ, ਜੋ ਵੀ ਇੱਥੇ ਕੋਈ ਮੰਗਦਾ ਹੈ ਉਹਨੂੰ ਮਿਲ ਜਾਂਦਾ ਹੈ।
ਇਹ ਬਿਲਕੁਲ ਸੱਚ ਹੈ।
ਅੱਛਾ ਜੀ।
ਅਗਰ ਤੁਸੀਂ ਸੱਚੇ ਮਨ ਨਾਲ ਆਓਗੇ ਤੇ ਤੁਹਾਨੂੰ ਇੱਥੇ ਹਰ ਕੋਈ ਚੀਜ਼ ਮਿਲੇਗੀ। ਬਸ ਵਿਸ਼ਵਾਸ ਦੀ ਜ਼ਰੂਰਤ ਹੈ, ਮਹਾਰਾਣੀ ਤੇ ਵਿਸ਼ਵਾਸ ਹੈ। ਬਸ ਇਹ ਹੈ ਕਿ ਹੁੰਦਾ ਕਿ ਇੱਥੇ ਦੇਰ ਜ਼ਰੂਰ ਪਰ ਅੰਧੇਰ ਨਹੀਂ ਹੈ।
ਅੱਛਾ ਜੀ।
ਜੋ ਵੀ ਤੁਸੀਂ ਆਪਣੇ ਸੱਚੇ ਮਨ ਚ ਜੋ ਅਰਦਾਸ ਮੁਰਾਦ ਲੈ ਕੇ ਆਓਗੇ, ਉਹ ਤੁਹਾਡੀ ਹਮੇਸ਼ਾ ਪੂਰੀ ਹੋਊਗੀ।
ਜੀ, ਇਹ ਵੀ ਸੁਣਨ ਚ ਆਇਆ ਕਿ ਅੰਮ੍ਰਿਤਸਰ ਤੋਂ ਇਲਾਵਾ ਵੀ ਹੋਰ ਜ਼ਿਲ੍ਹਿਆਂ ਦੇ ਲੋਕ ਵੀ ਇੱਥੇ ਆ ਰਹੇ ਨੇ, ਇਹ ਵੀ ਗੱਲ ਸੱਚ ਹੈ?
ਹਾਂਜੀ ਜੀ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਤੇ ਬੰਬੇ, ਦਿੱਲੀ ਤੇ ਜਲੰਧਰ, ਉਧਰ ਪੰਜਾਬ ਦੇ ਹਰ ਹਿੱਸੇ ਤੋਂ ਲੋਕ ਆਉਂਦੇ ਨੇ, ਬਾਹਰੋਂ ਬਾਹਰੋਂ ਲੋਕ ਆਉਂਦੇ ਨੇ। ਉਹ ਆਪਣੀਆਂ ਹਰ, ਜਿਨ੍ਹਾਂ ਦੀ ਔਲਾਦਾਂ ਨਹੀਂ ਹੁੰਦੀਆਂ, ਜਿਨ੍ਹਾਂ ਦੇ ਬੇਟੇ ਨਹੀਂ ਹੁੰਦੇ, ਅੱਛਾ ਜੀ। ਉਹ ਆਪਣੀਆਂ ਝੋਲੀਆਂ ਇੱਥੇ ਆ ਕੇ ਮਹਾਰਾਣੀ ਦੇ ਅੱਗੇ ਆਪਣੀ ਝੋਲੀਆਂ ਫੈਲਾਉਂਦੇ ਨੇ ਤੇ ਉਹਨਾਂ ਦੇ ਬੇਟੇ ਹੋਏ ਨੇ ਤੇ ਉਹ ਢੋਲ ਬਾਜੇ ਨਾਲ ਇੱਥੇ ਆਉਂਦੇ ਨੇ ਆਪਣੀ ਮਹਾਰਾਣੀ ਦਾ ਸ਼ੁਕਰੀਆ ਕਰਨ ਵਾਸਤੇ।
ਤੁਸੀਂ ਕੀ ਭਗਤਾਂ ਨੂੰ ਹੁਣ ਬੇਨਤੀ ਕਰਨਾ ਚਾਹੋਗੇ?
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਅਗਰ ਤੁਹਾਡੀ ਕੋਈ ਵੀ ਮੁਸ਼ਕਲ ਜਾਂ ਕੋਈ ਵੀ ਤੁਸੀਂ ਆਪਣਾ ਸੱਚੇ ਮਨ ਨਾਲ ਮਹਾਰਾਣੀ ਦੇ ਦਰਬਾਰ 'ਚ ਅਰਦਾਸ ਲੈ ਕੇ ਆਓਗੇ, ਤੁਹਾਡੀ ਹਰ ਆਸ ਮੁਰਾਦ ਪੂਰੀ ਹੋਏਗੀ ਔਰ ਤੁਸੀਂ ਖਾਲੀ ਹੱਥ ਵੀ ਨਹੀਂ ਜਾਓਗੇ।
ਠੀਕ ਹੈ।
ਮੇਰਾ ਨਾਮ ਜੀ ਸੰਨੀ ਕੁਮਾਰ ਹੈ।
ਅੱਛਾ, ਸੰਨੀ ਕੁਮਾਰ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ, ਮੇਰੇ ਕੋਲ ਵਰਡ ਨਹੀਂ ਹੈਗੇ ਜੀ, ਮੈਂ ਕਿੰਨਾ ਕੁ ਤਾਰੀਫ ਕਰਾਂ। ਮੈਂ ਅਸਲ ਦੇ ਵਿੱਚ 15 ਸਾਲ ਦਾ ਹਾਂ ਜਦੋਂ ਮੈਂ ਮਾਤਾ ਰਾਣੀ ਦੇ ਨਾਲ ਜੁੜਿਆ। ਤੇ ਅਸਲ 'ਚ ਕੀ ਹੋਇਆ ਸੀ, ਮੇਰੀ ਲੱਤ ਖਲੋ ਗਈ ਸੀ। ਪਹਿਲੇ ਹੋਰ ਗੁਰੂ ਜੀ ਸੀ ਇਹਨਾਂ ਦੇ, ਉਹਨਾਂ ਦੇ ਨਾਲ ਲੜਿਆ ਹਾਂ ਮੈਂ, ਅੱਜ ਇਹਨਾਂ ਦੇ ਨਾਲ ਆ ਮੈਂ। ਭਾਜੀ, ਇੰਨਾ ਕੁ ਵਿਸ਼ਵਾਸ ਹੈ ਨਾ ਮੈਨੂੰ, ਜਿਹੜੀ ਚੀਜ਼ ਨਹੀਂ ਵੀ ਹੋਣ ਵਾਲੀ ਸੀ, ਇੱਕ ਹਿਸਾਬ ਦੀ ਡੈੱਡ ਸੀ ਉਹ। ਤੇ ਉਹ ਇੱਥੇ ਆਇਆ, ਮੈਂ ਮੱਥਾ ਟੇਕਿਆ, ਮੈਂ ਕਿਹਾ, "ਮਾਤਾ ਜੀ, ਤੁਹਾਡਾ ਬੱਚਾ ਆਇਆ ਵਾ ਤੇ ਐਦਾਂ ਦਾ ਬਿਮਾਰ ਏ ਤੇ ਠੀਕ ਹੋਣਾ ਚਾਹੀਦਾ, ਤੇ ਮੈਂ ਵਾਅਦਾ ਕਰਕੇ ਆਇਆ ਤੇ ਮੇਰੀ ਪਿੱਠ ਨਾ ਲੱਗਣ ਦਿਓ।" ਤੇ ਮਾਤਾ ਜੀ ਨੇ ਕਿਹਾ, "3 ਦਿਨ ਕੁਛ ਨਹੀਂ ਹੋਏਗਾ, ਤੁਹਾਨੂੰ ਖੁਦ ਨਹੀਂ ਪਤਾ ਲੱਗੇਗਾ ਇਹ ਬੱਚਾ ਹੋਸਪਿਟਲੋਂ ਆਇਆ ਚੱਲ ਕੇ।" ਭਾਜੀ, ਨੱਕ ਦੇ ਵਿੱਚ ਪੈਪ, ਮੂੰਹ ਦੇ ਵਿੱਚ, ਇੱਕ ਹਿਸਾਬ ਦਾ ਡੈੱਡ ਹੀ ਕਹਿ ਦਿੱਤਾ ਸੀ ਉਹਨਾਂ ਨੇ, ਹੋਸਪਿਟਲ ਵਾਲਿਆਂ ਨੇ। ਅੱਖੀਂ ਵੇਖ ਕੇ ਮੈਂ ਕਈ ਚੀਜ਼ਾਂ ਇੱਥੋਂ ਮੰਗੀਆਂ ਮੰਦਰੋਂ, ਹਰ ਇੱਕ ਪੂਰੀ ਹੋਈ ਹੈ। ਮੈਂ ਇਹੀ ਕਹਿਣਾ ਸਾਰਿਆਂ ਨੂੰ, ਜਿਹੜੇ ਵੀ ਬੰਦਾ ਵੀਡੀਓ ਦੇਖ ਰਿਹਾ ਤੁਹਾਡੀ, ਅਗਰ ਕੋਈ ਵੀ ਮਨ 'ਚ ਸ਼ੱਕ ਹੈ, ਤੁਸੀਂ ਇੱਕ ਵਾਰੀ ਆਓ, ਤੁਹਾਨੂੰ ਖੁਦ ਪਤਾ ਲੱਗ ਜਾਏਗਾ। ਇਹ ਜਿੰਨੀ ਵੀ ਸੰਗਤ ਤੁਸੀਂ ਵੇਖ ਸਕਦੇ ਇੱਥੇ ਬੈਠੀ ਹੈ, ਲੋਕਲ ਥੋੜ੍ਹੇ ਹੀ ਹੋਣਗੇ, ਕੋਈ ਚੰਡੀਗੜ੍ਹੋਂ ਆਇਆ, ਕੋਈ ਦਿੱਲੀ ਤੋਂ ਹੈ, ਕੋਈ ਜਲੰਧਰ ਤੋਂ ਹੈ, ਜਾਂ ਤਕਰੀਬਨ ਬਾਹਰ ਦੇ ਹੀ ਹੈ ਜ਼ਿਆਦਾ। ਤੇ ਜੇ ਅਗਰ ਭਾਜੀ ਇੱਥੇ ਕਿਸੇ ਨੂੰ ਵਿਸ਼ਵਾਸ ਹੈਗਾ, ਉਹ ਤਾਂ ਹੀ 3-3 ਘੰਟੇ, 4-4 ਘੰਟੇ ਬੈਠਦਾ। ਇੱਥੇ ਕੋਈ VIP ਨਹੀਂ ਹੈ, ਸਭ ਮਾਤਾ ਰਾਣੀ ਦੇ ਬੱਚੇ ਇੱਕੋ ਜਿਹੇ ਨੇ। ਟੋਕਨ ਮਿਲਦਾ ਹੈ, ਵਾਰੀ ਸਿਰ ਵਾਰੀ ਆਂਦੀ ਹੈ। ਭਾਵੇਂ ਮੈਂ ਵੀ ਹਾਂ, ਮੈਂ 15 ਸਾਲ ਦੀ ਏਜ ਤੋਂ ਹੁਣ ਮਾਤਾ ਰਾਣੀ ਦੇ ਨਾਲ ਜੁੜਿਆ ਤੇ ਮੈਂ ਵੀ ਨਾਰਮਲ ਹੀ ਹਾਂ ਜੀ। ਅੱਧੀ ਰਾਤੀ ਕਿਸੇ ਨੂੰ ਦੁੱਖ ਤਕਲੀਫ ਹੈ, ਮਾਤਾ ਰਾਣੀ ਨੂੰ ਫੋਨ ਤੁਸੀਂ ਕਰ ਸਕਦੇ ਹੋ, ਪੂਰੀ ਤੁਹਾਡੀ ਗੱਲ ਸੁਣਨਗੇ। 2-2, 3-3 ਘੰਟੇ ਤੇ ਮੈਂ ਮਾਤਾ ਜੀ ਨਾਲ ਲੱਗਾ ਰਹਿਣਾ। ਮੈਂ ਆਪਣੀ ਵੀ ਦੱਸਾਂ, ਮੈਂ ਕਈ ਇਹੋ ਜਿਹੇ ਕੰਮ ਸੀ ਜਿਹੜੇ ਮੇਰੇ ਫਸ ਗਏ ਸੀ, ਹੋਣ ਵਾਲੇ ਨਹੀਂ ਸੀ, ਤੇ ਮਾਤਾ ਰਾਣੀ ਨੇ ਕਿਹਾ ਕਿ ਤੂੰ ਖੁਸ਼ ਹੋ ਕੇ ਜਾ, ਤੇਰੇ ਕੰਮ ਹੋ ਜਾਣਗੇ।
ਠੀਕ ਹੈ ਜੀ, ਕੀ ਨਾਮ ਹੈ ਤੁਹਾਡਾ?
ਜੈ ਮਾਤਾ ਦੀ ਜੀ। ਮੈਨੂੰ ਕਿਸੇ ਨੇ ਇਸ ਮੰਦਰ ਬਾਰੇ ਦੱਸ ਪਾਈ ਸੀ। ਮੈਂ ਬਹੁਤ ਸਮੇਂ ਤੋਂ, ਕਾਫੀ ਟਾਈਮ ਤੋਂ ਬਿਮਾਰ ਰਹਿ ਰਹੀ ਸੀਗੀ, ਪਰ ਮੈਂ ਜਦੋਂ ਦੀ ਇੱਥੇ ਮਾਤਾ ਜੀ ਦੇ ਦਰਸ਼ਨ ਕਰਨ ਆਉਣ ਲੱਗੀ ਹਾਂ, ਮੈਂ ਕਾਫੀ ਹੱਦ ਤੱਕ ਠੀਕ ਹੋ ਗਈ ਹਾਂ ਤੇ ਮੇਰੀਆਂ ਦਵਾਈਆਂ ਖਤਮ ਹੋ ਗਈਆਂ ਨੇ।
ਅੱਛਾ ਜੀ, ਕੀ ਨੁਕਸ ਕੀ ਸੀ ਤੁਹਾਨੂੰ, ਕੀ ਬਿਮਾਰੀ ਸੀ?
ਮੇਰਾ ਬਲੱਡ ਪ੍ਰੈਸ਼ਰ ਬਹੁਤ ਵੱਧਦਾ ਸੀ, ਕਦੀ ਸਿਰ ਦਰਦ ਹੁੰਦਾ ਸੀ, ਕਦੀ ਕੋਈ ਨਾ ਕੋਈ ਪ੍ਰੋਬਲਮ ਚੱਲੀ ਆਉਂਦੀ ਸੀ।
ਅੱਛਾ ਜੀ।
ਪਰ ਮੇਰੇ ਇੱਥੇ ਦਰਸ਼ਨ ਕਰਨ ਦੇ ਨਾਲ, ਮਾਤਾ ਦੇ ਇੱਥੇ ਮੱਥਾ ਟੇਕਣ ਨਾਲ, ਮੰਦਰ ਦੇ ਅੰਦਰ ਐਂਟਰ ਹੋਣ ਨਾਲ ਹੀ ਮੈਂ ਬਿਲਕੁਲ ਠੀਕ ਹੋ ਜਾਂਦੀ ਹਾਂ।
ਹੁਣ ਕਿੰਨੇ ਚਿਰ ਤੋਂ ਤੁਸੀਂ ਮੰਦਿਰ ਆ ਰਹੇ ਹੋ?
ਮੈਨੂੰ ਕਾਫੀ ਦੇਰ ਹੋ ਗਈ ਹੈ ਜੀ ਆਉਂਦਿਆਂ ਨੂੰ।
ਅੱਛਾ ਜੀ, ਤੇ ਤੁਹਾਡਾ ਵਿਸ਼ਵਾਸ ਬਣਿਆ ਹੋਇਆ ਕਿ ਤੁਸੀਂ ਇੱਥੋਂ ਠੀਕ ਹੋਏ ਹੋ?
ਹਾਂਜੀ, ਮੇਰਾ ਪੂਰਾ ਵਿਸ਼ਵਾਸ ਹੈ ਜੀ ਮਾਤਾ ਜੀ ਦੀ ਕਿ ਮੈਂ ਇੱਥੋਂ ਹੀ ਠੀਕ ਹੋਈ ਹਾਂ।
ਜੀ।